को पैरोल मिली है और इलेक्शन के नजदीक।
ਜੋ ਜੋ ਮੈਂ ਨਾ ਹਾਈ ਕੋਰਟ ਤੋਂ ਕੋਈ ਚੀਜ਼ ਕਹਿ ਸਕਦਾ, ਮੈਂ ਸੁਪਰੀਮ ਕੋਰਟ ਨੂੰ ਕਹਿ ਸਕਦਾ, ਨਾ ਮੈਂ ਇਲੈਕਸ਼ਨ ਕਮਿਸ਼ਨ ਨੂੰ ਕੁਝ ਕਹਿ ਸਕਦਾ।
Sir, Sunil Jakhar Sunil Jakhar के इस्तीफे की चर्चा है कि उन्होंने पार्टी से मतलब दे दिया है कि वो अब आगे कंटिन्यू नहीं करना चाहते।
ਦੇਖੋ, ਪਹਿਲਾਂ ਮੈਂ ਗਰੇਵਾਲ ਸਾਹਿਬ ਦੀ ਗੱਲ ਕਰ ਲਾਂ। ਜੋ ਗਰੇਵਾਲ ਸਾਹਿਬ बहुत सीनियर लीडर हैं और बहुत ही काबिल लीडर हैं। कुछ दिन पहले दिल्ली में मेरी उनसे मुलाकात हुई और वो मिलने आए थे मुझे, तो बहुत पुराने लोग हैं। पार्टी उनके ब्लेसिंग, उनके आशीर्वाद से ही ये पुराने लोग हैं, उनके बगैर कोई भी पार्टी नहीं चलती। तो उनका सबके ऊपर आशीर्वाद है। क्या इसमें मीडिया में चीज़ें कैसे आती हैं, कैसे की जाती हैं, उसको कैसे रंग दिया जाता है, वो अलग चीज़ें हैं। वो होनी भी चाहिए, खट्टा मीठा काम चलना भी चाहिए, तभी इतना काम चलेगा। तो इसलिए मैं इतना ही कहूँगा भी मैं उनके सामने बहुत छोटा हूँ और मैं हमेशा उनकी ब्लेसिंग लेके ही पार्टी में चलूँगा।
अब Jakhar साहब की बात आ रही है, मैं आपकी मुलाकात तो दिल्ली में ही है।
ਨਹੀਂ, ਦੇਖੋ, ਮੈਨੂੰ ਪਾਰਟੀ ਦਾ, ਮੈਂ ਐਵੇਂ ਝੂਠ ਗੱਲ ਕਰਾਂਗਾ, ਉਹਦਾ ਕੋਈ ਫਾਇਦਾ ਨਹੀਂ ਹੋਊਗਾ। ਮੈਂ ਮੇਰਾ ਪਾਰਟੀ, मैं एज ए मिनिस्टर, मेरे को जो प्राइम मिनिस्टर साहब ने जिम्मेवारी दी है वो एज ए मिनिस्टर दी, तो मिनिस्टर का कोई पार्टी या उसमें कोई दखल अंदाजी नहीं रहती, ना उसे करनी ही चाहिए, ना उसकी रहती है। क्लियर लाइन लाइन है, सरकार और पार्टी दोनों अलग अलग चीजें हैं। मेरे पास जिम्मेवारी इस बार सरकार में गवर्नमेंट की एज ए मिनिस्टर है।
आपकी बात हुई, वो प्रधान है आपको
फिर बात बात उसका कोई
ਬਿੱਟੂ ਭਾਜੀ, ਗਰੇਵਾਲ ਹੋਰਾਂ ਨਾਲ, ਬਿੱਟੂ ਭਾਜੀ
नाराजगी भी कहते
मिनिस्टर बने आप तब से नाराज, ये भी है बात।
सबसे नाराज।
ਚਲੋ ਫਿਰ ਉਹੀ।
ਬਿੱਟੂ ਜੀ, ਜਦੋਂ ਗਰੇਵਾਲ ਸਾਹਿਬ ਤੁਹਾਨੂੰ ਦਿੱਲੀ 'ਚ ਮਿਲੇ, ਉਹ ਵੀ ਕਾਫੀ ਤੁਹਾਡੇ ਤੇ ਨਾਰਾਜ਼ ਸੀਗੇ, ਮਨਾ ਲਿਆ ਤੁਸੀਂ ਉਹਨਾਂ ਨੂੰ?
ਨਹੀਂ।
ਜਾਂ ਜਿਸ ਤਰੀਕੇ ਨਾਲ ਉਹ ਕਹਿ ਰਹੇ ਸੀ ਕਿ ਪਾਰਟੀ 'ਚ ਪੁਰਾਣੇ ਲੀਡਰਾਂ ਨੂੰ ਮਾਰਿਆ ਜਾ ਰਿਹਾ, ਖਤਮ ਕੀਤਾ ਜਾ ਰਿਹਾ, ਨਵੇਂ ਲੀਡਰਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਜਾ ਨਹੀਂ, ਮਨਾ ਲਿਆ ਤੁਸੀਂ ਗਰੇਵਾਲ ਸਾਹਿਬ ਨੂੰ?
ਨਹੀਂ, ਮੈਂ ਮੈਂ ਪਾਰਟੀ ਦੀ ਕੋਈ ਗੱਲ ਨਹੀਂ ਕਰ ਸਕਦਾ। ਮੈਂ ਤੁਹਾਨੂੰ ਫੇਰ ਮੈਂ ਕਹਿਣਾ, ਨਹੀਂ, ਮੇਰੇ ਮੇਰੇ ਕੋਲ ਤਾਂ ਮਿਲਦੇ ਹੀ ਰਹਿੰਦੇ, ਅਸੀਂ ਤਾਂ ਇੱਕ ਵਾਰ ਨਹੀਂ, ਬਹੁਤ ਵਾਰ ਮਿਲਦੇ ਰਹੇ।
ਪੁੱਛਿਆ ਤੁਸੀਂ ਨਾਰਾਜ਼ ਕਿਉਂ ਸੀਗੇ ਇੰਨਾ ਜਾਂ ਕਿਉਂ ਗਏ?
ਨਹੀਂ ਨਹੀਂ, ਮੇਰਾ ਉਹ ਨਾਲੇ ਮੈਂ ਤੁਹਾਨੂੰ ਪੁੱਛ ਕੇ ਥੋੜੀ ਕੋਈ ਗੱਲ ਕਰਨੀ ਹੈ।
अच्छा बिट्टू जी, आप मना क्यों नहीं देते किसानों को? क्यों प्रदर्शन कर रहे हैं? आप कह रहे हैं कि प्रॉब्लम आ रही है, किसानों का ही नुकसान है।
तो कोई मीटिंग क्यों नहीं रखते किसानों के साथ, समझाओ।
ਉਹ ਤਾਂ ਜਿਹੜੇ ਐਗਰੀਕਲਚਰ ਮਿਨਿਸਟਰ ਸਾਹਿਬ ਹੈ, ਉਹ ਤਾਂ ਪੰਜਾਬ तकरीबन पचास जत्थेबंदियों को पिछले हफ्ते, और उन्होंने ये रखा है वीकली ਇੱਕ ਦਿਨ ਹਰ ਜਥੇਬੰਦੀ ਨੂੰ ਮਿਲਣਾ, ਜਿੰਨੀਆਂ ਵੀ ਜੋ ਵੀ ਕਿਸਾਨ ਪ੍ਰੋਬਲਮ, ਇੱਕ ਦਿਨ ਉਹਨਾਂ ਨੇ ਰੱਖਿਆ ਹੈ ਵੀ ਮੇਰੇ ਕੋਲ ਹਰ ਜਥੇਬੰਦੀ ਆ ਕੇ ਮੈਨੂੰ ਮਿਲੇ।
ਬਿੱਟੂ ਜੀ, ਬਾਰਡਰ ਖੁੱਲ੍ਹਣਾ ਚਾਹੀਦਾ, ਇੰਡੋ ਪਾਕ ਬਾਰਡਰ ਖੁੱਲ੍ਹਣਾ ਚਾਹੀਦਾ, ਤੁਹਾਨੂੰ ਕੀ ਲੱਗਦਾ?
ਨਹੀਂ, ਮੇਰੇ ਹੱਥ ਇਹ ਚੀਜ਼ਾਂ ਨਹੀਂ ਹੈ।
ਨਹੀਂ, ਤੁਸੀਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ ਖੁੱਲ੍ਹਣਾ ਚਾਹੀਦਾ, ਹੁਣ ਤੁਹਾਨੂੰ ਲੱਗਦਾ?
ਅੱਜ ਮੈਂ ਤੁਹਾਨੂੰ ਫੇਰ ਮੈਂ ਬਾਰ-ਬਾਰ ਕਹਿ ਰਿਹਾ, ਇਹ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ ਜਦੋਂ ਉਹ ਵੀ ਮੈਂ ਕੱਲ੍ਹ ਵੀ ਇੱਥੇ ਹੀ ਹਾਂ ਸਾਰਾ ਦਿਨ, ਪੋਲੀਟੀਕਲ ਗੱਲਾਂ ਗੱਲ ਕਰਾਂਗੇ, ਕਿਉਂਕਿ ਜਿਹੜੀ ਆ ਵੱਡੀ ਚੀਜ਼ ਹੈ ਮਿਨਿਸਟਰੀ ਦੀ, ਐਡਾ ਕੁਛ ਹੋ ਰਿਹਾ, ਇਹ ਪੋਲੀਟੀਕਲ ਗੱਲਾਂ ਦਾ ਕੋਈ ਮਾਇਨਾ ਨਹੀਂ ਹੁੰਦਾ। ਕਈ ਗੱਲਾਂ ਦਾ ਉਹ ਆ ਜਾਂਦੀਆਂ, ਛਾ ਜਾਂਦੀਆਂ। ਐਸੇ ਕਹਾ ਇਹ ਐਡੀ ਵੱਡੀ ਚਾਰ ਸੌ ਬਾਹਠ ਕਰੋੜ ਦੀ ਚੀਜ਼ ਆ ਯਾਰ, ਇਹਦੀ ਆਪਾਂ ਇਹਨੂੰ ਦੇਖੀਏ ਨਾ, ਲੋਕਾਂ ਨੂੰ ਇਹਦੇ ਨਾਲ ਫਾਇਦਾ ਹੋਣਾ। ਮੇਰੇ ਮੇਰੇ ਪੋਲੀਟੀਕਲ ਗਰੇਵਾਲ ਸਾਹਿਬ ਨਾਲ, ਮੇਰੇ ਨਾਲ, ਉਹਦੇ ਨਾਲ, ਉਹਦੇ ਨਾਲ ਕੋਈ ਕਿਸੇ ਨੂੰ ਫਾਇਦਾ ਨਹੀਂ ਹੋਣਾ। ਫਾਇਦਾ ਹੋਣਾ ਤਾਂ ਆਹ ਚਾਰ ਸੌ ਕਰੋੜ ਜਿਹੜਾ ਏ ਬਾਹਠ ਕਰੋੜ ਨਾਲ ਲੋਕਾਂ ਨੂੰ ਸਹੂਲਤ ਛੱਤੀ ਹਜ਼ਾਰ ਬੰਦੇ ਨੂੰ ਰੋਜ਼ ਇਹਦੀ ਮਿਲਣੀ ਹੈ। ਗੱਲ ਆਪਾਂ ਇਹਦੀ ਕਰੀਏ, ਤੂੰ ਤੂੰ ਮੈਂ ਮੈਂ ਤੂੰ ਤੂੰ ਮੈਂ ਮੈਂ, ਇਹਦੇ ਨਾਲ ਮੈਨੂੰ ਨਹੀਂ ਸਮਝ ਆ ਰਿਹਾ ਵੀ ਕੀ ਹਾਸਲ ਕੀ ਹੋ ਰਿਹਾ ਹੈ। ਇਸ ਕਰਕੇ ਵਧੀਆ ਲੰਚ ਦਾ ਇਹ ਬਾਅਦ ਪ੍ਰਬੰਧ ਕੀਤਾ ਹੈ, ਚੰਗਾ ਲੰਚ ਆਪਾਂ ਕਰੀਏ।